ਅੱਛਾ, ਕਿਹੜੇ ਡਿਪਾਰਟਮੈਂਟ ਤੋਂ?
ਡਰੱਗ ਇੰਸਪੈਕਟਰ
ਡਰੱਗ ਦੇ ਇੰਸਪੈਕਟਰ ਨੇ।
F I R.
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਹੈ ਜੋ ਆਈਓ ਵੱਲੋਂ ਹਦਾਇਤ ਹੁੰਦੀਆਂ ਸਾਰੀਆਂ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਨਹੀਂ, ਕੁਛ ਨਹੀਂ ਹੈ, ਕੋਈ ਐਫ ਆਈ ਆਰ ਲੌਜ ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਨਹੀਂ, ਅਹ, ਸ਼ੀਸ਼ਮ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਤੋਂ?
ਡਰੱਗ ਇੰਸਪੈਕਟਰ
ਡਰੱਗ ਦੇ ਇੰਸਪੈਕਟਰ ਨੇ।
ਐਫ ਆਈ ਆਰ ਕੀ ਦਰਜ ਹੋਈ ਵੀ ਇਹਨਾਂ ਦੇ ਪਹਿਲਾਂ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹਾਂ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ ਆਈਓ
ਕੀਤੀ ਹੈ ਇਹਨਾਂ ਦੇ ਜੀ ਆਕੀ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਆ ਕੇ ਚੈੱਕ ਕਰਨਾ।
ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਦੀ ਹੈ? ਇਹਨੂੰ ਬੁਲਾਇਆ ਵੀ ਜਾ ਕੇ ਕੋਈ ਐਸਾ ਕੋਈ?
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਹੈ ਠੀਕ ਹੈ, ਜੋ ਆਈਓ ਵੱਲੋਂ ਹਦਾਇਤ ਹੁੰਦੀਆਂ ਸਾਰੀਆਂ।
ਸਰ, ਕੁਛ ਸ਼ੱਕੀ?
ਨਹੀਂ, ਸ਼ੱਕੀ ਕੋਈ ਚੀਜ਼ਾਂ, ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ।
ਕਿੱਥੇ ਲੱਗਿਆ ਹੋਇਆ ਇਸ ਟਾਈਮ ਜੀ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ, ਹਾਂਜੀ।
ਅ, ਸਰ, ਗੱਲ ਕਰੀਏ ਕੁਝ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਝ ਜਾਂ ਕੋਈ ਡਾਕੂਮੈਂਟਸ ਲਏ ਗਏ ਹੁਣ?
ਉਹ ਡਾਕੂਮੈਂਟ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ ਨੇ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਕਿੰਨੀ ਟੀਮਾਂ ਦੀ ਰੇਡ ਕਰ ਰਹੇ ਹੋ?
ਮੈਨੂੰ ਪਤਾ ਨਹੀਂ ਹੈ, ਮੈਂ ਤੁਹਾਨੂੰ ਸੇ ਇਨਵੈਸਟੀਗੇਸ਼ਨ ਮੇਰੇ ਵੱਲੋਂ ਨਹੀਂ ਕੀਤੀ ਜਾ ਰਹੀ ਗੀ।
ਠੀਕ ਹੈ।
ਮੈਨੂੰ ਇੱਕ ਹਦਾਇਤ ਹੋਈ ਹੈ ਇਨਵੈਸਟੀਗੇਟਿੰਗ ਅਫਸਰ ਵੱਲੋਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਕਾਰਵਾਈ ਕਰ ਰਹੇ ਹਾਂ।
thank you ਜੀ।
ਓਕੇ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।